ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਮੇਕ ਸ਼ੋਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਤਾ ਹੋਵੇ। ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਵਿਦਆਊਟ ਵੇਸਟਿੰਗ ਐਨੀ ਟਾਈਮ। ਮਿੱਤਰੋ, ਅਹ ਜਿਹੜੀ ਅੱਜ ਆਪਾਂ ਟੌਪਿਕ ਤੇ ਗੱਲ ਕਰਾਂਗੇ, ਸਭ ਤੋਂ ਪਹਿਲਾਂ ਤੇ ਆ ਤੁਸੀਂ ਇੱਕ ਵੀਡੀਓ ਦੇਖੋ ਤੇ ਫਿਰ ਕਰਦੇ ਹਾਂ ਆਪਾਂ ਗੱਲ।
Make a four counter, not one counter. You don't want to see one ball. The start.
I'm just doing it because Thank you.
You don't understand. You don't understand what is going on.
You, you don't understand the sentiments of these games.
I- I, That's another thing.
You know? You can see that. It's crazy, you know?
We can this whole thing, you know.
When we, we take you to We take you to a baseball game and then you will realize that how it feels. Let's take you to N H L game. Then maybe you feel like that.
ਸੋ ਬਈ ਤੁਸੀਂ ਇਹ ਵੀਡੀਓ ਦੇਖੀ ਹੋਣੀ ਆ। ਹੁਣ ਇਹ ਤੁਸੀਂ ਵੀਡੀਓ ਸਾਫ਼ ਦੇਖ ਸਕਦੇ ਹੋ ਵੀ ਇਹ ਇੰਡੀਅਨ ਬੰਦਾ ਆ, ਠੀਕ ਆ, ਆਪਣੀ ਕਮਿਊਨਿਟੀ ਦਾ ਹੀ, ਤੇ ਕਿਵੇਂ ਉੱਥੇ ਬੋਲ ਰਿਹਾ ਆ। ਇਹ ਇੰਡੀਆ ਪਾਕਿਸਤਾਨ ਜਿੱਦਣ ਮੈਚ ਸੀ ਉਦਣ ਦੀ ਵੀਡੀਓ ਆ। ਤੇ ਇੱਥੇ ਜਿਹੜੇ ਸਿਨੇਪਲੈਕਸ ਹੁੰਦੇ ਆ, ਉਹਨਾਂ ਨੇ ਨਾ ਕਿਹਾ ਸੀਗਾ ਵੀ ਅਸੀਂ ਜਿੰਨੇ ਵੀ ਸਿਨੇਪਲੈਕਸ ਆ ਇੱਥੇ, ਸਿਨੇਮਾ ਹਾਲ ਆ, ਉੱਥੇ ਇੰਡੀਆ ਤੇ ਪਾਕਿਸਤਾਨ ਦੇ ਮੈਚ ਨੂੰ ਸਟ੍ਰੀਮ ਕਰਾਂਗੇ, ਉੱਥੇ ਦਿਖਾਵਾਂਗੇ ਮੈਚ। ਜਿੰਨਾ ਕੁ ਸੁਣਨ ਚ ਆਇਆ, ਜਿੰਨਾ ਕੁ ਪਤਾ ਲੱਗਾ ਵੀ ਆਹ ਵਾਲੇ ਸਿਨੇਮਾ ਦੇ ਵਿੱਚ ਉਹਨਾਂ ਨੇ ਸਟ੍ਰੀਮ ਨਹੀਂ ਸੀ ਕੀਤਾ ਇੰਡੀਆ ਪਾਕਿਸਤਾਨ ਦਾ ਮੈਚ, ਤੇ ਇਹ ਬੰਦਾ ਹੋ ਗਿਆ ਆਫੈਂਡ। ਉੱਥੇ ਫੈਨ ਪਹੁੰਚ ਚੁੱਕੇ ਸੀ। ਚਲੋ ਮੈਨੂੰ ਪਤਾ ਵੀ ਕ੍ਰਿਕਟ ਆ ਹਨਾ, ਹਰ ਇੱਕ ਦੇ ਇਮੋਸ਼ਨਸ ਜੁੜੇ ਹੁੰਦੇ। ਮੈਂ ਵੀ ਕ੍ਰਿਕਟ ਦੇਖਦਾ, ਆਪਣੇ ਵੀ ਇਮੋਸ਼ਨਸ ਜੁੜੇ ਆ, ਇਹ ਚੀਜ਼ਾਂ ਹੋ ਜਾਂਦੀਆਂ, ਬੰਦਾ ਖਿੱਝ ਜਾਂਦਾ ਜਦੋਂ ਇੱਦਾਂ ਹੋਵੇ ਹਨਾ, ਤੁਸੀਂ ਘਰੋਂ ਪਹੁੰਚੇ ਹੋਵੋ। ਪਰ ਗੱਲ ਇਹ ਆ, ਹਰ ਇੱਕ ਚੀਜ਼ ਨੂੰ ਪ੍ਰੈਜ਼ੈਂਟ ਕਰਨ ਦਾ ਇੱਕ ਤਰੀਕਾ ਹੁੰਦਾ ਆ। ਹੁਣ ਤੁਸੀਂ ਅ, ਉਹਨਾਂ ਵਰਕਰਸ ਨੂੰ ਬੋਲ ਰਹੇ ਹੋ ਹਨਾ, ਉਹ ਜਿਹੜੇ ਵਿਚਾਰੇ ਮਿਨੀਮਮ ਵੇਜ 'ਤੇ ਕੰਮ ਕਰਦੇ ਹੋਣੇ ਉਹ ਵੀ ਹਨਾ, ਆਪ ਕੀ ਪਤਾ ਉਹਨਾਂ 'ਚੋਂ ਵੀ ਕੋਈ ਸਟੂਡੈਂਟ ਹੋਵੇ, ਤਾਂ ਉਹਨਾਂ ਦੇ ਹੱਥ 'ਚ ਤਾਂ ਪਹਿਲੀ ਗੱਲ ਕੁਝ ਹੈ ਵੀ ਨਹੀਂ। ਜੇ ਤਾਂ ਤੁਹਾਡੇ 'ਚ ਇੰਨੀ ਹੀ ਹੈਗੀ ਆ, ਤੁਸੀਂ ਕੁਝ ਕਰਨਾ ਹੀ ਚਾਹੁੰਦੇ ਹੋ, ਬੋਲਣਾ ਚਾਹੁੰਦੇ ਹੋ, ਆਪਣੀ ਭੜਾਸ ਕੱਢਣਾ ਚਾਹੁੰਦੇ ਹੋ, ਤਾਂ ਉੱਥੇ ਵੱਡੇ ਲੈਵਲ 'ਤੇ ਜਿਹੜੇ ਬੰਦੇ ਬੈਠੇ ਉੱਤੇ, ਜਿਹੜਾ ਸਭ ਕੁਝ ਆਪਰੇਟ ਕਰ ਰਹੇ, ਉਹਨਾਂ ਦੇ ਸਾਹਮਣੇ ਬੋਲਣਾ, ਉੱਥੇ ਤੱਕ ਪਹੁੰਚ ਕਰੋ ਤੁਸੀਂ। ਉਹਨਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਅਸੀਂ ਚਾਹੀਏ ਤਾਂ ਸਾਰਾ ਖਰੀਦ ਸਕਦੇ ਹਾਂ, ਇੱਦਾਂ ਕਰ ਸਕਦੇ, ਉੱਦਾਂ ਕਰ ਸਕਦੇ ਹਾਂ। ਇਹਨਾਂ ਵਿਚਾਰਿਆਂ ਨੂੰ ਕਿਉਂ ਬੋਲ ਰਹੇ ਹੋ? ਤੇ ਸਾਡੇ ਵਰਗੇ ਕੋਈ ਆਮ ਬੰਦੇ ਆ, ਜਿਹੜੇ ਆਮ ਵਰਕਰ ਆ ਉਹ ਆ ਹਨਾ, ਉਹਨਾਂ 'ਚ ਤਾਂ ਇੰਨੀ ਪਾਵਰ ਹੈ ਨਹੀਂ ਵੀ ਉਹਨਾਂ ਦੇ ਹੱਥ 'ਚ ਤਾਂ ਕੁਝ ਵੀ ਨਹੀਂ ਕਿ ਉਹ ਕੋਈ ਚੀਜ਼ ਨੂੰ ਸਟ੍ਰੀਮ ਕਰਨ ਜਾਂ ਨਾ ਸਟ੍ਰੀਮ ਕਰਨ। ਸੋ ਉਹਨਾਂ ਨੂੰ ਕਿੰਨਾ ਬੁਰਾ ਲੱਗਦਾ ਹੋਊਗਾ। ਉਹ ਗੱਲ ਇੱਕ ਸਾਈਡ 'ਤੇ, ਜਦੋਂ ਉੱਥੇ ਗੋਰੇ ਵੀ ਸੀ ਉੱਥੇ ਹਨਾ, ਤੇ ਇਹ ਫਿਰ ਇੰਟਰਨੈਸ਼ਨਲ ਲੈਵਲ 'ਤੇ ਇਹ ਚੀਜ਼ ਪਹੁੰਚ ਜਾਂਦੀ ਹੈ ਤੇ ਫਿਰ ਬਦਨਾਮੀ ਹੁੰਦੀ ਹੈ। ਫਿਰ ਇਹਨਾਂ ਬੰਦਿਆਂ ਕਰਕੇ ਜਦੋਂ ਗੋਰੇ ਦੇਖਦੇ ਆ ਵੀ ਇਹਨਾਂ ਦਾ ਰਹਿਣ ਸਹਿਣ ਕਿੱਦਾਂ ਦਾ, ਇੰਟਰਨੈਸ਼ਨਲ ਸਟੂਡੈਂਟਸ 'ਤੇ ਸਾਰੀ ਗੱਲ ਆ ਜਾਂਦੀ ਹੈ। ਫਿਰ ਉਹ ਕਹਿੰਦੇ ਆ ਵੀ ਇੰਟਰਨੈਸ਼ਨਲ ਸਟੂਡੈਂਟਸ ਨੇ ਕੰਮ ਖਰਾਬ ਕੀਤਾ, ਜਦ ਕਿ ਇਹ ਜਿਹੜੇ ਪਹਿਲੇ ਆਏ ਹੋਏ ਆ ਇੱਥੇ ਹਨਾ, ਇਹਨਾਂ ਲੋਕਾਂ ਨੂੰ ਵੀ ਥੋੜ੍ਹਾ ਸੋਚਣਾ ਚਾਹੀਦਾ ਵੀ ਯਾਰ ਸਾਡੀਆਂ ਕੀਤੀਆਂ ਹੋਈਆਂ ਗਲਤੀਆਂ ਦਾ, ਸਾਡੇ ਕੁਝ ਕੀਤੇ ਹੋਏ ਐਕਸ਼ਨਸ ਨਾਲ ਸਾਰੀ ਕਮਿਊਨਿਟੀ 'ਤੇ ਅਸਰ ਪੈਂਦਾ। ਮੈਂ ਪਹਿਲਾਂ ਵੀ ਬੜੀ ਵਾਰੀ ਬੋਲਿਆ, ਮੈਂ ਮੈਂ ਹਮੇਸ਼ਾ ਬੋਲਦਾ ਰਹਿੰਦਾ ਇਹਨਾਂ ਚੀਜ਼ਾਂ 'ਤੇ। ਮੇਰਾ ਹਮੇਸ਼ਾ ਇਹ ਟੌਪਿਕ ਨੂੰ ਕਵਰ ਕਰਨ ਦਾ ਇੱਦਾਂ ਦੇਣਾ ਇਹੀ ਇੱਕ ਹੁੰਦਾ ਮੇਰਾ ਕਾਰਨ ਕਿ ਇਹ ਅਵੇਅਰਨੈਸ ਸਪਰੈਡ ਕੀਤੀ ਜਾਵੇ ਵੀ ਜੋ ਤੁਸੀਂ ਕਰ ਲੈਂਦੇ ਹੋ, ਠੀਕ ਆ, ਤੁਹਾਡੀ ਤੇ ਬਦਨਾਮੀ ਹੁੰਦੀ ਆ, ਉਸ ਤੋਂ ਬਾਅਦ ਸਾਰੀ ਕਮਿਊਨਿਟੀ 'ਤੇ ਐਕਸ਼ਨ ਹੁੰਦਾ, ਸਾਰੀ ਕਮਿਊਨਿਟੀ ਦਾ ਨਾਮ ਬਦਨਾਮ ਹੁੰਦਾ ਆ। ਸੋ ਇੱਥੇ ਜਦੋਂ ਆਉਂਦੇ ਆ, ਸਾਰੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਹੇਟ ਮਿਲਦੀ ਆ। ਸਾਨੂੰ ਸਭ ਨੂੰ ਇੱਥੇ ਉਹ ਗੋਰੇ ਇੱਕ ਗ- ਅਹ ਗੰਦੀ ਨਿਗਾਹ ਨਾਲ ਦੇਖਦੇ ਆ, ਸਾਨੂੰ ਵਧੀਆ ਨਹੀਂ ਸਮਝਦੇ ਉਹ ਗੋਰੇ।
ਠੀਕ ਆ। ਉਹਨਾਂ ਉਹ ਇਸ ਨਿਗਾਹ ਨਾਲ ਦੇਖਦੇ ਆ ਵੀ ਇਹ ਇੱਥੇ ਪੜ੍ਹਨ ਨਹੀਂ ਆਉਂਦੇ, ਬਸ ਇਹੀ ਕੰਮ ਕਰਨ ਆਉਂਦੇ, ਇਹਨਾਂ ਨੂੰ ਕੱਢੋ, ਇਹਨਾਂ ਨੂੰ ਡਿਪੋਰਟ ਕਰੋ। ਤੁਸੀਂ ਕਮੈਂਟ ਸੈਕਸ਼ਨ ਭਾਵੇਂ ਉਹ ਵੀਡੀਓ 'ਤੇ ਪੜ੍ਹ ਲਓ ਹੈਗਾ, ਤੁਹਾਨੂੰ ਬਸ ਇੱਦਾਂ ਦੇ ਕਮੈਂਟ ਲੱਭਣੇ ਆ। ਉਹ ਕਿਉਂ ਕਹਿੰਦੇ ਆ? ਉਹ ਵੀ ਆਪਣੀ ਜਗ੍ਹਾ ਠੀਕ ਆ ਯਾਰ, ਜੇ ਆਪਾਂ ਉਹਨਾਂ ਦੀ ਕੰਟਰੀ 'ਚ ਆਏ ਆ, ਇੱਕ ਰਹਿਣ ਸਹਿਣ ਹੁੰਦਾ, ਹਰ ਇੱਕ ਚੀਜ਼ ਨੂੰ ਪ੍ਰੈਜ਼ੈਂਟ ਕਰਨ ਦਾ ਤਰੀਕਾ ਹੁੰਦਾ ਆ। ਜੇ ਤੁਸੀਂ ਇੱਥੇ ਪੀਆਰ ਹੋ ਗਏ, ਸਿਟੀਜ਼ਨ ਹੋ ਗਏ, ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਜੋ ਮਰਜ਼ੀ ਕਰੋ ਹੈਗਾ। ਤੁਹਾਡੇ ਇਹੋ ਜਿਹੇ ਕੀਤੇ ਹੋਏ ਐਕਸ਼ਨਸ ਨਾਲ ਜਿਹੜੇ ਸਟੂਡੈਂਟਸ ਨੇ ਕੱਲ੍ਹ ਨੂੰ ਇੱਥੇ ਆਉਣਾ, ਉਹਨਾਂ ਲਈ ਬਹੁਤ ਡਿਫੀਕਲਟ ਚੀਜ਼ਾਂ ਹੋਣੀਆਂ ਆ। ਐਂਡ ਤੁਸੀਂ ਬੋਲ ਵੀ ਉਹਨਾਂ ਨੂੰ ਰਹੇ ਹੋ, ਉਹਨਾਂ ਵਰਕਰਸ ਨੂੰ ਬੋਲ ਰਹੇ ਹੋ ਜਿਨ੍ਹਾਂ ਵਿਚਾਰਿਆਂ ਦੇ ਕੁਛ ਹੱਥ 'ਚ ਵੀ ਹੈ ਨਹੀਂ ਗਾ। ਉਹ ਵਿਚਾਰੇ ਕੀ ਕਰ ਲੈਣਗੇ? ਉਹ ਤਾਂ ਆਪ ਮਿਨੀਮਮ ਵੇਜ 'ਤੇ ਕੰਮ ਕਰ ਰਹੇ ਆ। ਉਹ ਮੇਰੇ ਵਰਗੇ ਬੰਦੇ ਆ ਜਿਹੜੇ ਉੱਥੇ ਕੰਮ ਕਰ ਰਹੇ ਆ, ਉਹਨਾਂ ਦੇ ਹੱਥ 'ਚ ਕੁਛ ਨਹੀਂ, ਉਹ ਤਾਂ ਆਪਰੇਟ ਵੀ ਨਹੀਂ ਇਹ ਸਭ ਕੁਛ ਕਰ ਰਹੇ, ਉਹਨਾਂ ਦੇ ਤਾਂ ਹੱਥ 'ਚ ਵੀ ਹੈ ਨਹੀਂ ਸਟਰੀਮ ਕਰਨਾ ਜਾਂ ਨਾ ਸਟਰੀਮ ਕਰਨਾ। ਸੋ ਪਲੀਜ਼ ਬੇਨਤੀ ਆ ਮੇਰੀ ਵੀ ਨਾ ਇਹੋ ਜਿਹੇ ਕੰਮ ਕਰਿਆ ਕਰੋ, ਤੁਹਾਡਾ ਕੁਛ ਨਹੀਂ ਜਾਂਦਾ। ਤੁਸੀਂ ਇੱਧਰ ਉੱਧਰ ਹੋ ਜਾਂਦੇ ਹੋ ਬਾਅਦ 'ਚੋਂ, ਇੱਕ ਵਾਰੀ ਆਪਣੀ ਬਦਨਾਮੀ ਕਰਕੇ ਬਾਅਦ 'ਚੋਂ ਆਹ ਨਿੱਕੇ ਨਿੱਕੇ ਐਕਸ਼ਨਸ ਜਿਹੜੀਆਂ ਆਹ ਰੋਜ਼ ਇੱਕ ਇੱਕ ਵੀਡੀਓ ਇੰਟਰਨੈਟ ਦੇ ਉੱਤੇ ਵਾਇਰਲ ਹੁੰਦੀਆਂ ਨਾ, ਇਹਦੇ ਨਾਲ ਸਾਰੀ ਕਮਿਊਨਿਟੀ 'ਤੇ ਅਸਰ ਪੈਂਦਾ। ਆ ਹੁਣੇ ਮੈਂ ਇੱਥੇ ਪਾਰਕ 'ਚ ਆਇਆ ਸੀ, ਆ ਤੁਸੀਂ ਦੇਖ ਸਕਦੇ ਹੋ ਕਿੱਡਾ ਸੋਹਣਾ ਪਾਰਕ ਆ ਮੇਰੇ ਆਸੇ ਪਾਸੇ, ਅਤੇ ਇੱਥੇ ਨਾ ਗੋਰੇ ਰਹਿੰਦੇ ਆ ਵਾਲੀ ਸਾਈਡ 'ਤੇ ਜ਼ਿਆਦਾ। ਅਤੇ ਇੱਕ ਗੋਰੀ ਮੇਰੇ ਸਾਈਡ ਤੋਂ ਜਾ ਰਹੀ ਸੀਗੀ, ਮੈਂ ਇੱਧਰ ਨੂੰ ਆ ਰਿਹਾ ਸੀ ਤਾਂ ਦੂਸਰੇ ਪਾਸੇ ਜਾ ਰਹੀ ਸੀ, ਅਤੇ ਮੈਂ ਆਪਣੇ ਫੋਨ 'ਚ ਲੱਗਾ ਸੀ ਤਾਂ ਉਹਨੇ ਦੇਖਿਆ ਵੀ ਇਹ ਸਰਦਾਰ ਬੰਦਾ ਆ, ਇਹਨੇ ਇੱਦਾਂ ਪਰਨਾ ਬੰਨ੍ਹਿਆ ਹੋਇਆ ਹੈ ਨਾ, ਅਤੇ ਉਹਨੂੰ ਪਤਾ ਲੱਗ ਗਿਆ ਵੀ ਇਹ ਸਿੱਖ ਆ ਜਾਂ ਸਰਦਾਰ ਆ ਹੈ ਨਾ। ਅਤੇ ਉਹ ਮੈਨੂੰ ਕਹਿ ਕੇ ਗਈ, ਹੁਣ ਤੁਸੀਂ ਕਹਿਣਾ ਵੀ ਪਤਾ ਨਹੀਂ ਸ਼ਾਇਦ ਗੱਪ ਮਾਰੀ ਜਾਂਦਾ, ਠੀਕ ਆ, ਪਹਿਲਾਂ ਮੈਨੂੰ ਵੀ ਨਹੀਂ ਯਕੀਨ ਹੋਇਆ ਵੀ ਉਹਨੇ ਇਹ ਗੱਲ ਕਹੀ। ਮੈਨੂੰ ਕਹਿੰਦੀ ਸਤਿ ਸ੍ਰੀ ਅਕਾਲ, ਠੀਕ ਆ। ਮੈਂ ਦੋ ਮਿੰਟ ਲਈ ਆਇਆ ਅਤੇ ਫਿਰ ਮੈਂ ਵੀ ਉਹਨੂੰ ਕਿਹਾ, ਮੈਂ ਕਿਹਾ ਸਤਿ ਸ਼੍ਰੀ ਅਕਾਲ। ਅਤੇ ਬੜਾ ਵਧੀਆ ਲੱਗਦਾ ਯਾਰ ਜਦੋਂ ਇੱਦਾਂ ਅੱਗੋਂ ਟਰੀਟ ਕਰਨ ਹੈ ਨਾ, ਤਾਂ ਫਿਰ ਆਪਣਾ ਵੀ ਦਿਲ ਮਤਲਬ ਖੁਸ਼ ਹੁੰਦਾ ਵੀ ਯਾਰ ਹਾਂ ਸਾਡੇ ਬੰਦਿਆਂ ਨੇ ਕੁਛ ਕੀਤਾ ਇੱਥੇ, ਉਹਨਾਂ ਨੂੰ ਵੀ ਪਤਾ ਵੀ ਅਸੀਂ ਇਸ ਕਮਿਊਨਿਟੀ ਨੂੰ ਬਿਲੋਂਗ ਕਰਦੇ ਜਾਂ ਅੱਗੋਂ ਇੱਦਾਂ welcome ਕਰਦੇ। ਪਰ ਜੇ ਆਪਾਂ ਇੱਦਾਂ ਦੀਆਂ ਹਰਕਤਾਂ ਕਰਦੇ ਰਹਾਂਗੇ ਤਾਂ ਉਹ ਟਾਈਮ ਦੂਰ ਨਹੀਂ ਜਦੋਂ ਫਿਰ ਤੋਂ ਪੁਰਾਣਾ ਜ਼ਮਾਨਾ ਆ ਜਾਊਗਾ ਇੱਥੇ ਅਤੇ ਫਿਰ ਤੋਂ ਰੇਸਿਜ਼ਮ ਹੋਊਗੀ। ਇਸੇ ਕਰਕੇ ਕਾਨੂੰਨ ਸਖਤ ਕਰ ਰਹੇ ਆ ਸਰਕਾਰ। ਸਮਝੋ ਯਾਰ ਥੋੜ੍ਹਾ ਜਿਹਾ, ਤੁਸੀਂ ਤਾਂ ਇੱਥੇ ਪੱਕੇ ਹੋ ਗਏ, ਸਿਟੀਜ਼ਨ ਹੋ ਗਏ, ਕੱਲ੍ਹ ਨੂੰ ਆਉਣ ਵਾਲੇ ਬੰਦਿਆਂ ਲਈ ਤੁਸੀਂ ਕੰਮ ਔਖਾ ਕਰ ਰਹੇ ਹੋ। ਪਲੀਜ਼ ਥੋੜ੍ਹਾ ਜਿਹਾ ਸਮਝੋ ਹੈਗਾ। ਇੰਨੇ ਹੀ ਤੁਹਾਡੇ ਕੋਲ ਇੰਨੀ ਤੁਹਾਡੇ ਕੋਲ ਪਾਵਰ ਆ, ਜੇ ਤੁਸੀਂ ਉੱਥੇ ਕਹਿ ਰਹੇ ਹੋ ਵੀ ਅਸੀਂ ਚਾਹੀਏ ਤਾਂ ਖਰੀਦ ਸਕਦੇ ਹਾਂ, ਇੱਦਾਂ ਕਰ ਸਕਦੇ, ਉੱਦਾਂ ਕਰ ਸਕਦੇ ਹਾਂ, ਤਾਂ ਫਿਰ ਜਿਹੜੇ ਬੰਦੇ ਉੱਤੇ ਬੈਠੇ ਆ ਨਾ, ਉਹਨਾਂ ਨਾਲ ਜਾ ਕੇ ਗੱਲ ਕਰੋ, ਉਹਨਾਂ ਨਾਲ ਜਾ ਕੇ ਬਹਿਸ ਕਰੋ, ਇਹਨਾਂ ਵਿਚਾਰਿਆਂ ਵਰਕਰਸ ਨੂੰ ਤੰਗ ਨਾ ਕਰੋ। ਉਹ ਵੀ ਇੱਕ ਸਾਡੇ ਵਾਂਗੂ, ਕੀ ਪਤਾ ਉਹ ਵੀ ਇੱਕ ਇੰਟਰਨੈਸ਼ਨਲ ਸਟੂਡੈਂਟ ਹੋਣ, ਉਹਨਾਂ ਨੂੰ ਕਿਉਂ ਬੋਲ ਰਹੇ ਹੋ? ਉਹਨਾਂ ਦਾ ਕੀ ਕਸੂਰ ਆ ਇਹਦੇ ਵਿੱਚ? ਐਂਡ ਸਿੱਧੀ ਗੱਲ, ਕਦੀ ਵੀ ਇੱਦਾਂ ਦਾ ਕੁਛ ਹੁੰਦਾ ਨਾ, ਇਹਨੇ ਜਿਹੜੇ ਵਿਚਾਰੇ ਇੰਪਲੋਈਜ਼ ਹੁੰਦੇ, ਜਿਹੜੇ ਕੰਮ ਕਰ ਰਹੇ ਹੁੰਦੇ, ਇਹਨਾਂ ਨੂੰ ਨਾ ਬੋਲਿਆ ਕਰੋ। ਜਿਹੜੇ ਉੱਤੇ ਇਹਨਾਂ ਦੇ ਇੰਪਲੋਇਰ ਬੈਠੇ ਹੁੰਦੇ ਆ, ਜਿਨ੍ਹਾਂ ਦੇ ਜਿਹੜੇ ਮਾਲਕ ਹੁੰਦੇ, ਜਿਨ੍ਹਾਂ ਦੇ ਹੱਥ 'ਚ ਸਭ ਕੁਛ ਹੁੰਦਾ, ਉਹਨਾਂ ਨਾਲ ਸਿੱਧੀ ਅੱਗੇ ਗੱਲਬਾਤ ਕਰਿਆ ਕਰੋ। ਇਹਨਾਂ ਵਿਚਾਰਿਆਂ ਦੇ ਹੱਥ 'ਚ ਨਹੀਂ ਕੁਛ ਹੁੰਦਾ। ਸੋ ਮੇਰਾ ਇਹ ਵੀਡੀਓ ਨੂੰ ਬਣਾਉਣ ਦਾ ਇੱਕੋ ਹੀ ਮਕਸਦ ਸੀਗਾ ਵੀ ਇਹੋ ਜਿਹੇ ਬੰਦੇ ਸਾਹਮਣੇ ਆਉਣ, ਅਤੇ ਬਾਰ-ਬਾਰ ਮੈਂ ਇਹੀ ਸਮਝਾਉਂਦਾ ਵੀ ਪਲੀਜ਼ ਇਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਆਪਣੀ ਕਮਿਊਨਿਟੀ ਦਾ ਨਾਮ ਬਦਨਾਮ ਹੋਵੇ। ਠੀਕ ਹੈ, I hope ਮੇਰਾ ਮੈਸੇਜ ਸਮਝ ਆਇਆ ਹੋਊਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਾਕੀ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।